ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਗੁਰਾਇਆ ਸ਼ਹਿਰ ਵਿੱਚ ਉਸ ਵੇਲੇ ਸਨਸਨੀ ਮਾਹੌਲ ਬਣ ਗਿਆ ਜਦੋਂ ਪ੍ਰਵਾਸੀ ਵਿਅਕਤੀ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਇਸ ਬਾਰੇ ਜਾਣਕਾਰੀ ਦਿੰਦੇ ਹੋਇਆਂ ਥਾਣਾ ਗੁਰਾਇਆ ਦੇ ASI Surinder Mohan ਵੱਲੋਂ ਦੱਸਿਆ ਗਿਆ ਕਿ ਸ਼ਹਿਰ ਗੁਰਾਇਆ ਦੀ ਦਿਲਬਾਗ ਕਲੋਨੀ ਵਿੱਚ ਇੱਕ ਪ੍ਰਵਾਸੀ ਵਿਅਕਤੀ, ਜਿਸ ਦੀ ਪਛਾਣ ਸੁਮਿਤ ਵਜੋਂ ਹੋਈ ਹੈ, ਜਿਸ ਦੀ ਉਮਰ 21 ਸਾਲ ਹੈ, ਜੋ ਕਿ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ ਅਤੇ ਨਿੱਜੀ ਟੋਕੇ ਦੀ ਫੈਕਟਰੀ ਵਿੱਚ ਚੌਕੀਦਾਰੀ ਦਾ ਕੰਮ ਕਰਦਾ ਸੀ ਅਤੇ ਦਿਮਾਗੀ ਪਰੇਸ਼ਾਨੀ ਹੋਣ ਕਾਰਨ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਦੂਜੇ ਪਾਸੇ ਜਦੋਂ ਦਿਲਬਾਗ ਕਲੋਨੀ ਦੇ ਵਾਸੀ ਦਰਸ਼ਨ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਕਿਹੜੀ ਕਲੋਨੀ 'ਚ ਰਹਿੰਦੇ ਸਰ?
ਦਿਲਬਾਗ ਕਲੋਨੀ।
ਸਰ, ਕੀ ਹਾਦਸਾ ਹੋਇਆ?
ਹਾਦਸਾ ਤਾਂ ਦੇਖੋ ਜੀ, ਮੁੰਡੇ ਨੂੰ ਮਹੀਨਾ ਹੋ ਗਿਆ ਰਹਿੰਦੇ ਨੂੰ ਤੇ ਅਮਿਤ ਇਹਦਾ ਨਾਂ ਆ। ਪਤਾ ਨਹੀਂ ਕੀ ਹੋਇਆ, ਹੁਣ ਫਾਂਸੀ ਲੈ ਲਈ ਆ, ਮਰ ਗਿਆ ਉਹ।
ਕਿਹਨਾਂ ਦੇ ਮਕਾਨ 'ਚ ਰਹਿੰਦੇ?
ਮਿੱਠੂ ਦੇ ਮਕਾਨ 'ਚ ਰਹਿੰਦਾ ਜੀ।
ਇਹ ਕਿੰਨਾ ਪਰਿਵਾਰ ਮੈਂਬਰ ਦੇ ਨਾਲ ਸੀ?
ਨਹੀਂ, ਇਕੱਲਾ ਹੀ ਰਹਿੰਦਾ ਸੀ।
ਕੋਈ ਲੜਾਈ ਝਗੜਾ ਕਿਸੇ ਨਾਲ?
ਨਹੀਂ, ਨਹੀਂ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਯਾਰ ਜੀ, ਇਕੱਲਾ ਹੀ ਰਹਿੰਦਾ ਸੀ।
ਪ੍ਰਸ਼ਾਸਨ ਆ ਗਿਆ ਮੌਕੇ ਤੇ?
ਹਾਂ ਜੀ, ਹਾਂ ਜੀ, ਮੌਕੇ ਤੇ ਆਏ।
ਤੇ ਉਹਦੀ ਬੋਡੀ ਲਈ ਹੁਣ?
ਉਹ ਲੈ ਗਏ ਜੀ, ਬਹੁਤ ਫਿਲੌਰ ਨੂੰ ਲੈ ਗਏ।
ਮੌਕੇ ਤੇ ਪ੍ਰਸ਼ਾਸਨ ਨੇ ਆ ਕੇ ਮ੍ਰਿਤਕ ਦੇਹ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਭੇਜ ਦਿੱਤਾ ਹੈ। ਜਾਂਚ ਪੜਤਾਲ ਲਈ ਪੁੱਜੇ ਥਾਣਾ ਗੁਰਾਇਆ ਦੇ ASI Surinder Mohan ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ
ਇਨਫੋਰਮੇਸ਼ਨ ਆਈ ਕੋਈ 8 ਵਜੇ ਦੇ ਸਮਥਿੰਗ, ਇੱਕ ਨੌਜਵਾਨ ਸੁਮਿਤ ਸਨ of Shiv Kumar, Sitapur UP ਦਾ ਰਹਿਣ ਵਾਲਾ ਤੇ ਇੱਥੇ ਕੰਮ ਕਾਰ ਕਰਦੇ, ਪ੍ਰਵਾਸੀ ਮਜ਼ਦੂਰ ਆ। ਪਤਾ ਲੱਗਿਆ ਸੀ ਵੀ ਫੋਨ ਤੇ ਵਧੀਆ ਵੀ ਇੱਥੇ ਇਹਨੇ ਸੁਸਾਈਡ ਕਰ ਲਿਆ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਦੇਖਣ ਨੂੰ ਕੋਈ 24, 22, 24 ਕੁ 10 ਸਾਲ ਦਾ ਲੱਗਦਾ ਨੌਜਵਾਨ ਹੈਗਾ ਥੋੜਾ। ਰੱਬ ਜਾਣੇ ਕੀ ਗੱਲਬਾਤ ਹੋਈ ਹੋਗੀ, ਸੁਸਾਈਡ ਕਰ ਲਿਆ ਬੰਦੇ ਨੇ।
ਕੋਈ ਲੜਾਈ ਝਗੜਾ ਜਾਂ ਕੋਈ?
ਇਹ ਹੁਣ ਜਿਹੜੀ ਡੈੱਡ ਬੋਡੀ ਲੈ ਕੇ ਸਿਵਲ ਹਸਪੀਟਲ ਪਹੁੰਚ ਦਿੱਤੀ, ਇਹਦੇ ਘਰ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ ਹੈ। ਉਹ ਜਿੱਦਾਂ ਕਹਿਣਗੇ ਫਿਰ ਐਂ ਤੇ ਗੱਲਬਾਤ ਹੋਊਗੀ, ਜੋ ਵੀ ਹੋਊਗਾ ਜੀ, ਕੀ ਕਹਿੰਦੇ ਕੀ ਕਰਾਉਂਦੇ ਆ।
ਸਰ, ਇੱਕ ਮੋਬਾਈਲ ਦੇ ਵਿੱਚ ਕੁੜੀ ਲੜਕੀ ਆ ਜਿਹੜੀ ਆਈ ਆ ਉਹਦੇ ਮਾਲਾਂ ਦੀ, ਉਹਦੇ ਬਾਰੇ ਪ੍ਰੀਤੀ, ਉਹਦੇ ਬਾਰੇ ਚ ਕੀ ਕਹਿਣਾ ਤੁਹਾਡਾ?
ਉਹ ਫੋਨ ਕੀਤਾ ਦੋ ਤਿੰਨ ਵਾਰੀ, ਚੁੱਕਿਆ ਨਹੀਂ ਫੋਨ ਉਹਨਾਂ ਨੇ। ਉਹ ਬਾਕੀ ਬੁਲਾ ਕੇ ਥਾਣੇ ਗੱਲ ਕਰਾਂਗੇ ਉਹਨਾਂ ਨਾਲ, ਕੀ ਕਹਿੰਦੇ ਆ।
ਤੇ ਹੁਣ ਸਰ ਇਹਦੀ ਡੈੱਡ ਬੋਡੀ ਨੂੰ ਕਿੱਥੇ ਲਿਆ ਰਹੇ?
ਸਿਵਲ ਹਸਪਤਾਲ ਫਿਲੌਰ, ਉੱਥੇ ਜਮ੍ਹਾਂ ਕਰਵਾਤੀ ਹੈ। ਸਵੇਰੇ ਪੋਸਟਮਾਰਟਮ ਕਰਾਇਆ ਜਾਊਗਾ ਤੇ ਬਾਕੀ ਜੋ ਫੈਕਟ ਸਾਹਮਣੇ ਆਉਣਗੇ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ, Punjabi Jagran.